ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਇਹ ਖਬਰ ਹੈਗੀ ਹੈ, ਪਰ ਅਸਾਮ ਪ੍ਰਸ਼ਾਸਨ ਨੇ ਆਪਣਾ ਹੀ ਇੱਕ ਪੁਲਿਸ ਅਫਸਰ ਗ੍ਰਿਫਤਾਰ ਕਰ ਲਿਆ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁਪਰਡੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਰਿਪੇਨ ਦਾਸ ਨਾਮ ਦਾ ਇਹ ਸੁਪਰਡੈਂਟ ਜਿਹੜਾ ਹੈਗਾ, ਇਸ ਉੱਤੇ ਮਿਲੀ ਭੁਗਤ ਹੋਣ ਦੇ ਇਲਜ਼ਾਮ ਲੱਗੇ ਨੇ। ਕੈਦੀਆਂ ਦੇ ਨਾਲ ਮਿਲ ਕੇ ਉਹਨਾਂ ਦੀ ਖਿਦਮਤ ਕਰਨ ਦੇ ਇਲਜ਼ਾਮ ਇਸ ਨਿਰਪਨ ਦਾਸ ਦੇ ਉੱਤੇ ਲੱਗੇ ਨੇ, ਜਿਹੜਾ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁਪਰਡੈਂਟ ਦੱਸਿਆ ਜਾਂਦਾ ਹੈ। ਅਸਾਮ ਪ੍ਰਸ਼ਾਸਨ ਨੇ ਆਪਣੇ ਹੀ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਉੱਤੇ ਵੱਡੇ ਇਲਜ਼ਾਮ ਲਾਏ ਨੇ। ਇਸ ਦਾ ਇੱਕ ਵੱਡਾ ਕਾਰਨ ਦੱਸਿਆ ਗਿਆ। ਦਰਅਸਲ ਅਸਾਮ ਪ੍ਰਸ਼ਾਸਨ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ, ਇੱਕ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਸੁਪਰਡੈਂਟ ਦੀ ਮਿਲੀ ਭੁਗਤ ਦੇ ਨਾਲ ਜਦੋਂ ਪੁਲਿਸ ਨੇ ਪੂਰੇ ਬੈਰਕਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਅੰਦਰੋਂ ਹਾਈ ਟੈਕ ਮਸ਼ੀਨਰੀ ਬਰਾਮਦ ਹੋਈ, ਹਾਈ ਟੈਕ ਗੈਜਟਸ ਬਰਾਮਦ ਹੋਏ, ਸਮਾਰਟਫੋਨਸ ਬਰਾਮਦ ਹੋਏ ਔਰ ਉਹ ਸਾਰੇ ਉਹਨਾਂ ਕੈਦੀਆਂ ਦੇ ਕੋਲ ਸੀ ਜਿਹੜੇ ਕੈਦੀ ਐਨਐਸਏ ਦੇ ਤਹਿਤ ਸਜ਼ਾ ਕੱਟ ਰਹੇ ਸੀ। ਇਸ ਸੁਪਰਡੈਂਟ ਦੇ ਉੱਤੇ ਵੱਡਾ ਇਲਜ਼ਾਮ ਲਗਾਇਆ ਗਿਆ ਹੈ, ਪਰ ਨਾ ਸਿਰਫ ਸੁਪਰਡੈਂਟ ਦੇ ਉੱਤੇ ਬਲਕਿ ਅੰਮ੍ਰਿਤਪਾਲ ਤੇ ਉਸ ਦੇ ਸਾਥੀਆਂ ਦੇ ਉੱਤੇ ਵੀ ਇੱਕ ਤੋਹਮਤ ਲਗਾ ਦਿੱਤੀ ਗਈ ਹੈ ਕਿ ਜੇਲ੍ਹ ਦੇ ਅੰਦਰ ਜਿੱਥੇ ਸਜ਼ਾ ਕੱਟ ਰਹੇ ਹੁੰਦੇ ਨੇ, ਉੱਥੇ ਐਸ਼ੋ ਆਰਾਮ ਦੇ ਨਾਲ ਰਹਿ ਰਹੇ ਨੇ, ਉੱਥੇ ਸਮਾਰਟਫੋਨਸ ਵਰਤ ਰਹੇ ਨੇ, ਹਾਈ ਟੈਕ ਗੈਜਟਸ ਵਰਤ ਰਹੇ ਨੇ, ਉਹਨਾਂ ਦੇ ਉੱਤੇ ਇਹ ਇਲਜ਼ਾਮ ਲਗਾਇਆ ਗਿਆ। ਹਾਲਾਂਕਿ ਇਸ ਨੂੰ ਇਸ ਤਰ੍ਹਾਂ ਦੇਖਿਆ ਜਾ ਸਕਦਾ ਹੈ ਕਿ ਇਹ ਇਲਜ਼ਾਮ ਇੱਕ ਤੋਹਮਤ ਹੈ ਜਿਹੜੀ ਉਦੋਂ ਮੜ੍ਹੀ ਗਈ ਜਦੋਂ ਅੰਮ੍ਰਿਤਪਾਲ ਸਿੰਘ ਦੀ ਆਡੀਓ ਵਾਇਰਲ ਹੋਈ, ਪਰ ਇੱਕ ਕਹਾਣੀ ਜਿਹੜੀ ਹੈ ਉਹ ਬਣਦੀ ਜ਼ਰੂਰ ਨਜ਼ਰ ਆਈ ਸੀ ਉਸ ਆਡੀਓ ਦੇ ਵਿੱਚ ਵੀ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਸੀ, ਕੌਮ ਨੂੰ ਸੰਬੋਧਨ ਕੀਤਾ ਸੀ। ਅੰਮ੍ਰਿਤਪਾਲ ਸਿੰਘ ਨੇ ਉਦੋਂ ਵੀ ਕਿਹਾ ਸੀ ਕਿ ਸਾਡੇ ਕਮਰਿਆਂ ਦੇ ਵਿੱਚ ਗੁਪਤ ਤਰੀਕੇ ਨਾਲ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਸਾਡੇ ਵਾਸ਼ਰੂਮਸ ਦੇ ਵਿੱਚ ਕੈਮਰੇ ਲਗਾਏ ਗਏ ਨੇ, ਉਸ ਦਾ ਇਹ ਦਾਅਵਾ ਸੀ। ਔਰ ਉਸਨੇ ਇਹ ਦਾਅਵਾ ਕੀਤਾ ਸੀ ਕਿ ਜਦੋਂ ਇਸ ਬਾਰੇ ਉਹਨਾਂ ਨੇ ਸ਼ਿਕਾਇਤ ਕੀਤੀ ਤਾਂ ਉਸ ਤੋਂ ਬਾਅਦ ਇੱਕ ਵੱਡੀ ਪੁਲਿਸ ਫੋਰਸ ਜਿਹੜੀ ਹੈ ਉਹ ਬੈਰਕਾਂ ਦੇ ਵਿੱਚ ਐਂਟਰ ਹੁੰਦੀ ਹੈ, ਵੱਖ-ਵੱਖ ਬੈਰਕਾਂ ਦੇ ਵਿੱਚ ਵਾਰੋ-ਵਾਰੀ ਜਾ ਕੇ ਪੜਤਾਲ ਕੀਤੀ ਜਾਂਦੀ ਹੈ। ਔਰ ਅੰਮ੍ਰਿਤਪਾਲ ਵੱਲੋਂ ਉਦੋਂ ਇੱਥੋਂ ਤੱਕ ਇਲਜ਼ਾਮ ਲਗਾਇਆ ਗਿਆ ਸੀ ਕਿ ਉਸ ਵੇਲੇ ਪੁਲਿਸ ਦੇ ਹੀ ਕੁਝ ਅਫਸਰਾਂ ਦੇ ਵੱਲੋਂ ਸਮਾਰਟਫੋਨਸ ਉਹਨਾਂ ਦੇ ਬੈਰਕਾਂ ਦੇ ਵਿੱਚ ਰੱਖ ਦਿੱਤੇ ਗਏ ਸਨ ਔਰ ਉਸ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਸੀ ਕਿ ਸਮਾਰਟਫੋਨਸ ਜਿਹੜੇ ਨੇ ਉਹ ਅੰਮ੍ਰਿਤਪਾਲ ਤੇ ਉਸ ਦੇ ਸਾਥੀ ਵਰਤ ਰਹੇ ਸਨ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਵੱਡਾ ਪ੍ਰਤੀਕਰਮ ਦਿਖਾਇਆ ਗਿਆ। ਅਸਾਮ ਪੁਲਿਸ ਨੇ ਆਪਣੇ ਹੀ ਸੁਪਰਡੈਂਟ ਨੂੰ ਗ੍ਰਿਫਤਾਰ ਕਰ ਲਿਆ, ਇਹ ਕਹਿ ਕੇ ਕਿ ਬੈਰਕਾਂ ਦੇ ਵਿੱਚੋਂ ਸਮਾਰਟਫੋਨਸ ਬਰਾਮਦ ਹੋਏ ਨੇ, ਹਾਈਟੈਕ ਸਮੱਗਰੀ ਬਰਾਮਦ ਹੋਈ ਹੈ, ਗੈਜਟਸ ਬਰਾਮਦ ਹੋਏ ਨੇ ਔਰ ਮਿਲੀ ਭੁਗਤ ਦੇ ਨਾਲ ਚੱਲਦਾ ਪਿਆ ਸੀ ਸਭ ਕੁਝ। ਯਾਨੀ ਕਿ ਜਿਹੜਾ ਇਹ ਸੁਪਰਡੈਂਟ ਗ੍ਰਿਫਤਾਰ ਹੋਇਆ ਆ, ਉਸ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਇਹਨਾਂ ਕੈਦੀਆਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਸੀ। ਦਰਅਸਲ ਜੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੀ ਗੱਲ ਕਰੀਏ ਤਾਂ ਐਨਐਸਏ ਦੇ ਐਨਐਸਏ ਦੇ ਤਹਿਤ ਸਜ਼ਾ ਕੱਟ ਰਹੇ ਨੇ। ਐਨਐਸਏ ਦੇ ਚੱਲਦੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਔਰ ਉੱਥੇ ਇਹਨਾਂ ਦੀ ਸਜ਼ਾ ਚੱਲ ਰਹੀ ਹੈ। ਹਾਲਾਂਕਿ ਇਹਨਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ। ਭੁੱਖ ਹੜਤਾਲ ਦੇ ਚੱਲਦੇ ਅੰਮ੍ਰਿਤਪਾਲ ਸਿੰਘ ਦੇ ਕਈ ਸਾਥੀ ਜਿਹੜੇ ਨੇ ਉਹ ਇੰਨੇ ਜ਼ਿਆਦਾ ਬਿਮਾਰ ਹੋ ਚੁੱਕੇ ਨੇ ਕਿ ਉਹਨਾਂ ਨੂੰ ਹਸਪਤਾਲ ਲਿਜਾਣ ਦੀ ਨੌਬਤ ਆਉਂਦੀ ਹੈ, ਉਹਨਾਂ ਨੂੰ ਮਿਰਗੀ ਦੇ ਦੌਰੇ ਪੈ ਰਹੇ ਹੁੰਦੇ ਨੇ ਔਰ ਭੁੱਖ ਹੜਤਾਲ ਦੇ ਚੱਲਦੇ ਇਹੀ ਦਾਅਵਾ ਹੈ, ਇਹੀ ਕਹਿਣਾ ਆ ਕਿ ਅਗਲਾ ਪ੍ਰਸ਼ਾਦਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਆ ਕੇ ਛਕਿਆ ਜਾਵੇਗਾ, ਨਹੀਂ ਤਾਂ ਫਿਰ ਪੰਜਾਬ ਦੇ ਵਿੱਚ ਉਹਨਾਂ ਦੀ ਲਾਸ਼ ਪਹੁੰਚੇਗੀ। ਇਹ ਗੱਲਾਂ ਜਿਹੜੀਆਂ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀ ਕਰਦੇ ਰਹੇ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੇ ਇੱਕ ਵੀਡੀਓ ਲੀਕ ਕੀਤੀ ਸੀ, ਜਿਸ ਤੋਂ ਬਾਅਦ ਹੁਣ ਅਸਾਮ ਪੁਲਿਸ ਦਾ ਪ੍ਰਤੀਕਰਮ ਆਇਆ। ਹੁਣ ਇਸ ਦੇ ਵਿੱਚ ਇਹ ਘੋਖਣ ਵਾਲੀ ਗੱਲ ਹੈ ਕਿ ਕੀ ਅਸਲ ਦੇ ਵਿੱਚ ਇਹਨਾਂ ਬੈਰਕਾਂ ਦੇ ਵਿੱਚੋਂ ਸਮੱਗਰੀ ਬਰਾਮਦ ਹੋਈ ਹੈ ਜਾਂ ਫਿਰ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਇਹ ਸਭ ਕੁਝ ਉਹਨਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ ਜਾਂ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੈਰਕਾਂ ਦੇ ਵਿੱਚ ਇਹ ਸਾਰਾ ਸਮਾਨ ਮੌਜੂਦ ਹੈ, ਬੜੇ ਐਸ਼ੋ ਆਰਾਮ ਦੇ ਨਾਲ ਉਹ ਰਹਿ ਰਹੇ ਨੇ। ਇਹ ਘੋਖਣ ਦੀ ਗੱਲ ਹੈ, ਆਪਣੇ ਆਪ ਦੇ ਵਿੱਚ ਇੱਕ ਘੋਖ ਦੀ ਗੱਲ ਸਾਹਮਣੇ ਆਈ ਹੈ। ਪਰ ਫਿਲਹਾਲ ਅਸਾਮ ਪੁਲਿਸ ਨੇ ਆਪਣੇ ਹੀ ਸੁਪਰਡੈਂਟ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ ਉਹ ਸਮਾਂ ਦੱਸੇਗਾ, ਪਰ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.